ਹਲਕਾ ਪੱਟੀ ਦੇ ਪਿੰਡ ਉਸਮਾ ਵਿਖੇ ਉਸ ਸਮੇਂ ਇੱਕ ਵੱਡੀ ਵਾਰਦਾਤ ਵਾਪਰ ਗਈ ਜਦੋਂ ਇੱਥੇ ਸਥਿਤ ਲਾ ਕਾਲਜ ਵਿੱਚ ਇੱਕ ਨੌਜਵਾਨ ਨੇ ਲਾ ਦੀ ਪੜ੍ਹਾਈ ਕਰ ਰਹੀ ਵਿਦਿਆਰਥਣ ਸੰਦੀਪ ਕੌਰ ਦੇ ਸਿਰ ਵਿੱਚ ਗੋਲੀ ਮਾਰ ਉਸ ਦਾ ਕਤਲ ਕਰ ਦਿੱਤਾ ਇਸ ਕਤਲ ਤੋਂ ਬਾਅਦ ਦੋਸ਼ੀ ਨੌਜਵਾਨ ਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ ਇਸ ਘਟਨਾ ਤੋਂ ਬਾਅਦ ਕਾਲਜ ਦੇ ਨਾਲ ਨਾਲ ਪੂਰੇ ਇਲਾਕੇ ਵਿੱਚ دہشت ਦਾ ਮਾਹੌਲ ਹੈ ਜਦਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਸਰ ਮੈਨੂੰ ਗੱਲ ਕੋਈ ਪਤਾ ਨਹੀਂ ਕਰਵਾਈ ਹੈ ਸਵੇਰੇ ਬੜੀ ਸੋਹਣੀ ਤਿਆਰ ਹੋ ਕੇ ਆਈ ਹੈ ਨਾ ਸਰ ਉਹਨੇ ਬੇਟੀ ਨਹੀਂ ਦੱਸਿਆ ਕਿਆ ਕਰ ਲਿਆ ਜੀ ਨਾ ਬੇਟੀ ਦਾ ਸੰਦੀਪ ਕੌਰ ਕਿੱਥੇ ਆਈ ਸੀ ਇੱਥੇ ਕਾਲ ਜਾਈ ਸਰ ਕਾਲ ਜਾਈ ਮਾਈ ਭਗ ਠੀਕ ਅੱਛਾ ਕਿਵੇਂ ਬੰਦੀ ਬੀ ਇਨਫੋਰਮੇਸ਼ਨ ਦਿੱਤੀ ਤਾਂ ਕੀ ਹੋਇਆ ਵਾ ਸਰ ਮੈਨੂੰ ਮੈਡਮਾ ਨੇ ਮੈਂ ਕੰਮ ਤੇ ਗਈ ਆ ਮੇਰੀਆਂ ਸੱਤ ਬੇਟੀਆਂ ਤੇ ਮੇਰਾ ਹੈ ਨਹੀਂ ਸਿਰ ਤੇ ਮੈਂ ਆਪਦਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜਾਉਣ ਲਿਖਾਉਣ ਲਈ ਆ ਮੈਡਮ ਨੇ ਫੋਨ ਕੀਤਾ ਵਾ ਕਿ ਤੁਹਾਡੀ ਬੇਟੀ ਦੇ ਸੱਟ ਬਹੁਤ ਲੱਗੀ ਛੇਤੀ ਆਓ ਸਰ ਮੈਂ ਉੱਥੇ ਕੰਮ ਛੱਡ ਕੇ ਆ ਗਈ ਆ ਮੈਨੂੰ ਇਹਨੇ ਹੀ ਨਾ ਆਖਿਆ ਕਿ ਜਾਂ ਗੋਲੀ ਵੱਜ ਗਈ ਜਾਂ ਕਿਤਰਾ ਇਹਨੇ ਮੇਰੇ ਝੂਠ ਮਾਰਿਆ ਕਿ ਛੇਤੀ ਆ ਜਾ ਉਹਦੇ ਸੱਟ ਬਹੁਤ ਲੱਗੀ ਆ ਤੇ ਸਰ ਮੈਂ ਆ ਗਈ ਇੱਥੇ ਆਣ ਕੇ ਵੇਖਿਆ ਮੇਰੀ ਤੀ ਮੁੱਕੀ ਪਈ ਆ ਲੋ ਦਾ ਕਰਨ ਦੀ ਸਰੋ ਲੋ ਦਾ ਕਰਨ ਦੀ ਹਾਂ ਜੀ ਸਾਰਾ ਪਤਾ ਨਹੀਂ ਸਾਰਾ ਅੰਨਿਤ ਕੋਈ ਪਤਾ ਨਹੀਂ ਆਂਦੇ ਤਰਨ ਤਰਨ ਦਾ ਮੁੰਡਾ ਵਾ ਤੇ ਉਹਨੇ ਗੋਲੀ ਚਲਾਈ ਹੈ ਗਈ ਇੱਥੇ ਦੇਖੋ ਸਾਰੇ ਜਦੋਂ ਪਿਸਟਲ ਵੀ ਅੰਦਰ ਹੀ ਪਿਆ ਹੋਆ ਤੇ ਸਰ ਜਦੋਂ ਅੰਦਰ ਕੋਈ ਆਇਆ ਇਹ ਇੱਥੇ ਇੱਕ ਬਿਨਾ ਸਿਕਿਉਰਟੀ ਤੋਂ ਕਿੱਦ ਤਰ੍ਹਾਂ ਕੋਈ ਅੰਦਰ ਆ ਸਕਦਾ ਇੱਕ ਗੋਲੀ ਦੇ ਵੀ ਹੁਣ ਫੇ ਕਿੱਥੇ ਗਈ ਆ ਅੰਦਰ ਹੀ ਆ ਭੇਟੀ ਮੇਰੀ ਸਰਮਿੰਤੋ ਤਾਂ ਮੂੰਹ ਨਹੀਂ ਵਿਖਾਇਆ ਜੇ ਕੀ ਮੰਗ ਕਰਦੇ ਜੇ ਕਿਸ ਤਰ੍ਹਾਂ ਦੇ ਬਿਨਾ ਸਿਕਿਉਰਟੀ ਦੇ ਹੋਏ ਕਾਲਜ ਚੱਲ ਰਿਹਾ ਜਾਂ ਇਸ ਤਰ੍ਹਾਂ ਦਾ ਮਾਹੌਲ ਕਿਹੋ ਜਿਹਾ ਆ ਕੀ ਕਹਿਣਾ ਚਾਹੁੰਦੇ ਸਾਰੇ ਇਨਸਾਫ ਚਾਹੀਦਾ ਹਾਨੂੰ ਇਹਨਾਂ ਦੇ ਸੱਤ ਤੋਂ ਸੱਤ ਕਾਰਵਾਈ ਹੋਣਾ ਸੀ ਤੇ ਸਕੂਲ ਪ੍ਰਸ਼ਾਸਨ ਨੂੰ ਜਾਂ ਇਸ ਕਾਲਜ ਨੂੰ ਪੁੱਛਣਾ ਚਾਹੁੰਦੇ ਆ ਕਿ ਮਤਲਬ ਬੱਚਿਆਂ ਦੀ ਮਤਲਬ ਕੋਈ ਸਿਕਿਉਰਿਟੀ ਹੈ ਹੀ ਨਹੀਂ ਇੱਕ ਵਾਰੋਂ ਕਿਸੇ ਨੇ ਚੈੱਕ ਨਹੀਂ ਕੀਤਾ ਕਿ ਬੱਚਾ ਜਦ ਪਿਸਤਲ ਲੈ ਕੇ ਆ ਰਿਹਾ ਆਪਣੇ ਕੋਲ ਕਿਸੇ ਨੇ ਉਹਨੂੰ ਚੈੱਕ ਨਹੀਂ ਕੀਤਾ ਵੀ ਕਿ ਮਤਲਬ ਤੂੰ ਕਿੱਥੋਂ ਲੈ ਗਿਆ ਕਿਦਾਂ ਫਿਰ ਕੁੜੀ ਦੇ ਗੋਲੀ ਮਾਰ ਕੇ ਉਹਦੀ ਮਦਰ ਨੂੰ ਫੋਨ ਕੀਤਾ ਜਾਂਦਾ ਕਿ ਤੁਹਾਡੀ ਬੇਟੀ ਦੀ ਝਗੜਾ ਹੋ ਗਿਆ ਛੋਟਾ ਜਿਹਾ ਲੜਾਈ ਹੋ ਗਿਆ ਦਾ ਸਿਰ ਫੜ ਗਿਆ ਬਸ ਤੇ ਇਹਨਾਂ ਦੱਸਿਆ ਜਾਂਦਾ ਔਰ ਆ ਕੇ ਚੈੱਕ ਕੀਤਾ ਜਾਂਦਾ ਜਦ ਪੰਚਾਇਤ ਮੋਹਰਬਾਰਾ ਵਾਲੋਂ ਅਸੀਂ ਆ ਕੇ ਚੈੱਕ ਕੀਤਾ ਤੇ ਕੁੜੀ ਦੇ ਗੋਲੀ ਵੱਜੀ ਹੋਈ ਆ ਔਰ ਅਸੀਂ ਸਰ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇ ਕਿੰਨੀਆਂ ਗੋਲੀਆਂ ਵੱਟੀਆਂ ਕੁੜੀ ਦੇ ਸਰ ਇਹਦੇ ਬਾਰੇ ਕੋਈ ਕਨਫਰਮ ਨਹੀਂ ਪਿਸਟਲ ਬਿਲਕੁਲ ਵਾਰ-ਵਾਰ ਉਹਦੇ ਲੱਗੇ ਪਿਆ ਹੋਇਆ ਡੈੱਡ ਬੋਡੀ ਬਿਲਕੁਲ ਖੂਨੋਂ ਖੂਨ ਤੇ ਲੱਤਪਟ ਹੋਈ ਪਈ ਹੈ ਗੋਲੀ ਲ ਤਾਨੂੰ ਪੁਲਿਸ ਦੇ ਕੋਈ ਜਾਣਕਾਰੀ ਕੋਈ ਪੁਲਿਸ ਨੇ ਜਾਣਕਾਰੀ ਨਹੀਂ ਪੁਲਿਸ ਸਾਡੇ ਨਾਲ ਉਲਟਾ ਵਿਵਹਾਰ ਕਰ ਰਹੀ ਹੈ ਗਲਤ ਕਿ ਅੰਦਰ ਜਾਣ ਵੀ ਨਹੀਂ ਦਿੱਤਾ ਜਾ ਰਿਹਾ ਲੜਕੀ ਦੀ ਡੈਡ ਬਾਡੀ ਨਹੀਂ ਦੇਖਣ ਦਿੱਤੀ ਜਾ ਰਹੀ ਸਾਡੇ ਹਾਂਜੀ ਕੀ ਕਾਰਨ ਕੀ ਲੱਗਦਾ ਵੀ ਵਾਰਨ ਸਰ ਕੋਈ ਇਸ ਸਾਰੇ ਦੇ ਬਾਰੇ ਕਾਰਨ ਦਾ ਕੋਈ ਕਨਫਰਮ ਹੀ ਨਹੀਂ ਹੋ ਰਿਹਾ ਕਿ ਮਤਲਬ ਕਿਦਾਂ ਕੁੜੀ ਤੇ ਗੋਲੀ ਮਾਰ ਦਿੱਤੀ ਗਈ ਹੈ ਕੋਈ ਵੱਡਾ ਸਕੂਲ ਬਿਲਕੁਲ ਜੀ ਸਟਾਫ ਦੇ ਨਾਲ ਬਿਲਕੁਲ ਉਹਨਾਂ ਨੇ ਆਪਣੇ ਕੋਈ ਸੀਨੀਅਰ ਸਟਾਫ ਬੁਲਾ ਕੇ ਵਕੀਲ ਵਗੈਰਾ ਪਹਿਲਾਂ ਬਿਠਾ ਲਿੱਤੇ ਆ ਸਾਨੂੰ ਅੰਦਰ ਕਿਸੇ ਸੀਨੀਅਰ ਸਟਾਫ ਨਾਲ ਗੱਲ ਕਰਨ ਨਹੀਂ ਦਿੱਤੀ ਜਾ ਰਹੀ ਕਿ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਕਿ ਮਤਲਬ ਅਸੀਂ ਉਹਨਾਂ ਨੂੰ ਕੁਝ ਸਹੀਏ ਕਿ ਤੁਸੀਂ ਤੁਹਾਡੀ ਕੀ ਸਿਕਿਉਰਟੀ ਹੈ ਤੁਹਾਡਾ ਕੀ ਬਣਦਾ ਬੇਟੀ ਸੰਦੀਪ ਕੋਰ ਆਈ ਇਹਨਾਂ ਦੀ ਤੇ ਉਹਦੀ ਉਮਰ ਲਗਭਗ ਕਿੰਨੀ ਆ ਜੀ 18-19 ਸਾਲ ਦੇ ਕਰੀਬ 19 ਦੇ ਸਾਥ ਦੇ ਕਰੀਬ ਉਹਦੀ ਉਮਰ ਆਈ ਉਹ ਲੋ ਦਾ ਕਰਦੀ ਨਿਸ਼ਾਰਾ ਬਨਵਾਦੇ ਇਹਨਾਂ ਦੇ ਹਸਬੰਡ ਦੀ ਪਹਿਲਾਂ ਐਕਚੁਅਲ ਡੈਥ ਹੋ ਚੁੱਕੀ ਆ ਸਾਤ ਇਹਨਾਂ ਦੀਆਂ ਬੇਟੀਆਂ ਔਰ ਇੱਕ ਇਹਨਾਂ ਦਾ ਛੋਟਾ ਬੇਟਾ ਹੈ ਬਿਲਕੁਲ ਛੋਟਾ ਕਿਹੜੇ ਪਿੰਡ ਚ ਹਾਂਜੀ ਇਹ ਇਹ ਉਸਮਾ ਕਾਲਜ ਆ ਜੀ ਹਾਂ ਤੇ ਸਾਨੂੰ ਨੂੰ ਪਤਾ ਲੱਗਾ ਜਦੋਂ ਵੀ ਕਾਲਜ ਦੇ ਵਿੱਚ ਲਾ ਲਾ ਆਫ ਕਾਲਜ ਐਥੇ ਉਸਮੇ ਐਥੇ ਜਿਹੜੀ ਆ ਇੱਕ ਸੰਦੀਪ ਕੌਰ ਨਾਂ ਦੀ ਲੜਕੀ ਸੀ ਜਿਹਨੂੰ ਅਭਿਰਾਜ ਲੜਕੇ ਨੇ ਕਲਾਸ ਚ ਪੜਦੇ ਆ ਫਰਸਟ ਈਅਰ ਦੇ ਸਟੂਡੈਂਟ ਆ ਤੇ ਉਹਨਿਆ ਨੂੰ ਪਹਿਲਾਂ ਸਿਰ ਦੇ ਵਿੱਚ ਗੋਲੀ ਮਾਰਤੀ ਤੇ ਫਿਰ ਆਪਣੇ ਆਪ ਨੂੰ ਵੀ ਮਾਰ ਲਈ ਤੇ ਮੁੰਡਾ ਵੀ ਕ੍ਰਿਟੀਕਲ ਹਾਲਤ ਚ ਆ ਜਿਹਨੂੰ ਹਸਪੀਟਲ ਲੈ ਦੇ ਨੇ ਤੇ ਲੜਕੀ ਦੀ ਮੌਕੇ ਤੇ ਡੈਥ ਹੋ ਗਈ ਹੈ ਜਿਹਦੇ ਸਬੰਧ ਚ ਅਸੀਂ ਕਾਰਵਾਈ ਕਰ ਰਹੇ ਹਾਂ ਜੋ ਵੀ ਸਾਹਮਣੇ ਆਊਗਾ ਉਸੇ ਹਿਸਾਬ ਨਾਲ ਹੀ ਕੀ ਕਾਰਨ ਲੱਗਦੇ ਸਰ ਕਿਹੜੀ ਗੱਲੋਂ ਇਹ ਹੋ ਅਜੇ ਕੋਈ ਕਲੀਅਰ ਨਹੀਂ ਹੋਇਆ ਜੇ ਮੌਕੇ ਤੇ ਹੀ ਆਏ ਆ ਤੇ ਜੋ ਵੀ ਸਾਹਮਣੇ ਆਏਗਾ ਉਹ ਦੱਸਿਆ ਜਾਏਗਾ ਸਰ ਜੇ ਕੋਈ ਆਰ ਸੀ ਵੈਪਨ ਸੀ ਕੋਈ ਉਹ ਪਿਸਟਲ ਆ ਇਹ ਅੰਦਰ ਪਿਆ ਵਾ ਆਪਾਂ ਟੀਮਾਂ ਮੰਗਾਈਆਂ ਉਹਦੇ ਹਿਸਾਬ ਨਾਲ ਸਾਰਾ ਫੈਸਲਾ